ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਜਿਨ੍ਹਾਂ ਦਾ ਵੀ ਜਨਮ ਚਾਰ, ਤੇਰਾਂ, ਬਾਈ ਜਾਂ ਇਕੱਤੀ ਤਰੀਕ ਨੂੰ ਹੋਇਆ ਹੈ ਤੇ ਉਹ ਉਹਨਾਂ ਦੀ ਪਰਸਨੈਲਿਟੀ ਐਕਚੁਅਲੀ ਕਿਵੇਂ ਦੀ ਹੁੰਦੀ ਹੈ ਤੇ ਉਹਨਾਂ ਨੂੰ ਆਪਣੀ ਲਾਈਫ 'ਚ ਕੀ ਕੀ ਨਹੀਂ ਕਰਨਾ ਚਾਹੀਦਾ ਤੇ ਕੀ ਕੀ ਕਰਨਾ ਚਾਹੀਦਾ ਹੈ। ਓਕੇ, ਤੇ ਪਹਿਲੀ ਚੀਜ਼ ਤੇ ਨੰਬਰ ਜਿਹੜਾ ਚਾਰ ਹੁੰਦਾ ਹੈ, ਉਹ ਹੁੰਦਾ ਹੈ ਰਾਹੂ ਦਾ ਨੰਬਰ, ਠੀਕ ਹੈ। ਤੁਸੀਂ ਰਾਹੂ ਨੂੰ ਤੇ ਜਿਹੜੇ ਲੋਕੀ ਜਿਨ੍ਹਾਂ ਨੂੰ ਪਤਾ ਹੈ, ਉਹਨਾਂ ਨੂੰ ਤਾਂ ਪਤਾ ਹੈਗਾ, ਰਾਹੂ ਤੇ ਕੇਤੂ ਦੋਨੋਂ ਇੱਕ ਹੀ ਬਾਡੀ ਸੀਗੇ, ਠੀਕ ਹੈ। ਜਦੋਂ ਇਹਨਾਂ ਨੂੰ ਅਲੱਗ ਕੀਤਾ ਤੇ ਇੱਕ ਇੱਕ ਦਾ ਨਾਮ ਹੋ ਗਿਆ ਕੇਤੂ, ਇੱਕ ਦਾ ਨਾਮ ਹੋ ਗਿਆ ਰਾਹੂ। ਰਾਹੂ ਮਤਲਬ ਜਿਹਦਾ ਜਿਹਦਾ ਸਿਰਫ ਸਿਰ ਹੈ, ਮਤਲਬ ਉਹਦੇ ਕੋਲ ਸਿਰਫ ਦਿਮਾਗ ਹੈ, ਉਹਦੇ ਕੋਲ ਪੂਰੀ ਬਾਡੀ ਨਹੀਂ ਹੈਗੀ, ਠੀਕ ਹੈ। ਤੇ ਤੁਸੀਂ ਹੁਣ ਉਹ ਤੁਸੀਂ ਖੁਦ ਸੋਚੋ ਕਿ ਜਿਹੜੇ ਬੰਦੇ ਕੋਲ, ਜਿਹੜਾ ਵੀ ਕੋਈ ਇਨਸਾਨ ਹੈ, ਉਹਦੇ ਕੋਲ ਸਿਰਫ ਦਿਮਾਗ ਹੋਵੇ ਤੇ ਪੂਰੀ ਬਾਡੀ ਨਾ ਹੋਵੇ ਤੇ ਉਹਦਾ ਨੇਚਰ ਕਿਵੇਂ ਦਾ ਹੋਏਗਾ, ਠੀਕ ਹੈ। ਤੇ ਸੇਮ ਚੀਜ਼, ਉਹੀ ਸੇਮ ਚੀਜ਼ ਰਾਹੂ ਦੇ ਨਾਲ ਹੈ, ਠੀਕ ਹੈ, ਕਿਉਂਕਿ ਰਾਹੂ ਵਾਲੇ ਦਿਮਾਗ ਚਲਾਉਂਦੇ ਨੇ, ਹਰ ਵਕਤ ਸੋਚਦੇ ਰਹਿੰਦੇ ਨੇ, ਹਰ ਵਕਤ ਉਹਨਾਂ ਦੇ ਦਿਮਾਗ 'ਚ ਕੁਛ ਨਾ ਕੁਛ ਪੱਕਦਾ ਰਹਿੰਦਾ ਹੈ। ਉਹ ਹਮੇਸ਼ਾ ਸੋਚਦੇ ਰਹਿਣਗੇ ਕਿ ਹੁਣ ਮੈਂ ਅੱਗੇ ਕੀ ਕਰਨਾ ਹੈ, ਜਦ ਕਿ ਉਹ ਕੁਛ ਐਕਸ਼ਨ ਨਹੀਂ ਲੈਂਦੇ, ਐਕਸ਼ਨ ਲੈ ਹੀ ਨਹੀਂ ਪਾਉਂਦੇ। ਮੈਂ ਬੜੇ ਸਾਰੇ ਲੋਕ ਵੇਖੇ ਨੇ। ਮੇਰੀ ਇੱਕ ਬਹੁਤ ਕਲੋਜ਼ ਫਰੈਂਡ ਹਾਂ ਅ, ਅੰਮ੍ਰਿਤਸਰ ਤੋਂ, ਤੇ ਉਹਦਾ ਵੀ ਨੰਬਰ ਚਾਰ ਆ, ਤੇ ਮੈਂ ਉਹਨੂੰ ਪਿਛਲੇ ਕੁਝ ਸੱਤ ਅੱਠ ਸਾਲ ਤੋਂ ਮੈਂ ਉਹਨੂੰ ਵੇਖ ਰਹੀ ਹਾਂ। ਉਹ ਇੱਕ ਬਿਜ਼ਨਸ ਦੇ ਉੱਤੇ ਪਲਾਨ ਬਣਾ ਰਹੀ ਹੈ। ਉਹ ਹਰ ਹਰ ਮਤਲਬ ਜਦੋਂ ਵੀ ਮੈਂ ਉਹਨੂੰ ਕਾਲ ਕਰਦੀ ਹਾਂ, ਹਰ ਮਹੀਨੇ ਉਹਦਾ ਪਲਾਨ ਚੇਂਜ ਹੁੰਦਾ ਹੈ। ਹਰ ਮਹੀਨੇ ਉਹ ਬਿਜ਼ਨਸ ਬਾਰੇ ਸੋਚਦੀ ਹੈ, ਹਾਂ ਮੈਂ ਹੁਣ ਆਹ ਬਿਜ਼ਨਸ ਪਲਾਨ ਬਣਾ ਰਹੀ ਹਾਂ, ਹੁਣ ਮੈਂ ਇਹ ਕਰਨਾ, ਹੁਣ ਮੈਂ ਉਹ ਕਰਨਾ। ਉਹ ਕਦੇ ਇੰਪਲੀਮੈਂਟ ਨਹੀਂ ਕਰ ਪਾਉਂਦੀ। ਉਹ ਪਲੈਨਿੰਗ ਕਰਦੀ ਆ, ਦਿਮਾਗ ਚਲਾਉਂਦੀ ਹੈ, ਪਲੈਨਿੰਗ ਕਰਦੀ ਹੈ, ਬਟ ਇੰਪਲੀਮੈਂਟ ਕਰਨ ਦੀ ਕੀ ਚਾਹੀਦਾ? ਹੱਥ ਪੈਰ ਚਾਹੀਦੇ ਨੇ ਨਾ, ਉਹ ਤੇ ਉਹਦੇ ਕੋਲ ਹੈ ਨਹੀਂਗੇ। ਇਸ ਕਰਕੇ ਜਿਹੜਾ ਵੀ ਇਨਸਾਨ ਰਾਹੂ ਵਾਲਾ ਹੈ, ਜੇ ਉਹ ਦਿਮਾਗ ਚਲਾ ਰਿਹਾ ਆਪਣਾ, ਤੇ ਉਹਨੂੰ ਕੀ ਕਰਨਾ ਚਾਹੀਦਾ? ਉਹਨੂੰ ਥੋੜੇ ਆਪਣੇ ਹੱਥ ਪੈਰ ਵੀ ਚਲਾਉਣੇ ਚਾਹੀਦੇ ਨੇ, ਮਤਲਬ ਉਹਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਜਿਹੜਾ ਵੀ ਤੇ ਤੁਹਾਡਾ ਬੱਚਾ ਹੈ ਨਾ ਘਰ 'ਚ ਤੁਹਾਡੇ, ਜਿਹੜਾ ਵੀ ਰਾਹੂ ਨਾਲ, ਜਿਹਦਾ ਨੰਬਰ ਚਾਰ ਹੈ ਜਾਂ ਤੇਰਾਂ ਤਰੀਕ ਨੂੰ ਪੈਦਾ ਹੋਇਆ ਹੈ ਜਾਂ ਬਾਈ ਨੂੰ ਪੈਦਾ ਹੋਇਆ ਹੈ, ਇਕੱਤੀ ਨੂੰ ਪੈਦਾ ਹੋਇਆ ਹੈ, ਉਸ ਬੱਚੇ ਨੂੰ ਤੁਸੀਂ ਸਪੋਰਟਸ 'ਚ ਪਾ ਦਿਓ, ਉਹਨੂੰ ਜਿੰਨਾ ਹੋ ਸਕੇ ਬਿਜ਼ੀ ਰੱਖੋ। ਜੇ ਤੁਸੀਂ ਨੰਬਰ ਚਾਰ ਵਾਲੇ ਬੱਚੇ ਨੂੰ, ਰਾਹੂ ਵਾਲੇ ਬੱਚੇ ਨੂੰ ਫ੍ਰੀ ਰੱਖੋਗੇ, ਉਹ ਤੁਹਾਨੂੰ ਬਹੁਤ ਤੰਗ ਕਰੇਗਾ। ਉਹ ਜਿੱਦੀ, ਬਹੁਤ ਜਿੱਦੀ ਹੁੰਦੇ ਨੇ। ਨੰਬਰ ਚਾਰ ਵਾਲੇ ਲੋਕ ਬਹੁਤ ਜਿੱਦੀ ਹੁੰਦੇ ਨੇ, ਹਰ ਗੱਲ 'ਚ ਜਿੱਦ ਕਰਦੇ ਨੇ। ਉਹਨਾਂ ਨੂੰ ਹਰ ਇੱਕ ਚੀਜ਼ ਜੋ ਚਾਹੀਦੀ ਉਹ ਚਾਹੀਦੀ ਹੈ। ਜੋ ਉਹਨਾਂ ਨੂੰ ਜੋ ਉਹਨਾਂ ਨੇ ਹਾਸਿਲ ਕਰਨਾ, ਉਹਨਾਂ ਰੋ ਧੋ ਕੇ ਕਰ ਹੀ ਲੈਣਾ ਹੈ, ਠੀਕ ਹੈ। ਤੇ ਸਭ ਤੋਂ ਵਧੀਆ ਉਹਨਾਂ ਦਾ ਉਪਾਅ ਇਹੀ ਹੈ ਕਿ ਉਹਨਾਂ ਨੂੰ ਜਿੰਨਾ ਜ਼ਿਆਦਾ ਹੋ ਸਕੇ ਤੁਸੀਂ ਬਿਜ਼ੀ ਰੱਖੋ, ਉਹਨਾਂ ਨੂੰ ਕਿਸੇ ਸਪੋਰਟਸ ਐਕਟੀਵਿਟੀ 'ਚ ਪਾ ਦਿਓ। ਜੇ ਮੰਨ ਲਓ ਘਰ ਵੀ ਆਉਂਦੇ ਨੇ ਨਾ, ਉਹਨਾਂ ਨੂੰ ਕੋਈ ਐਵੇਂ ਦੀ ਸਪੋਰਟਸ ਦੀ ਚੀਜ਼ ਲੈ ਦਿਓ ਕਿ ਉਹ ਪੂਰਾ ਦਿਨ ਖੇਡਦੇ ਰਹਿਣ। ਉਹਨਾਂ ਨੂੰ ਖੇਡਣ ਨੂੰ ਕਹੋ ਕਿ ਹਾਂ ਠੀਕ ਹੈ, ਗਰਾਊਂਡ 'ਚ ਭੇਜੋ, ਕ੍ਰਿਕਟ ਖੇਡੋ, ਉਹ ਫੁੱਟਬਾਲ ਖੇਡੋ, ਜਿੰਨਾ ਨਾਲ ਉਹਨਾਂ ਦਾ ਪਸੀਨਾ ਨਿਕਲੇ, ਠੀਕ ਹੈ। ਜਿੰਨਾ ਉਹਨਾਂ ਦਾ ਪਸੀਨਾ ਨਿਕਲੇਗਾ, ਓਨਾ ਤਾਂ ਤਾਂ ਉਹਦੀ ਲਾਈਫ ਦੇ ਵਿੱਚ ਗਰੋ ਗਰੋਥ ਹੋਣੀ ਸ਼ੁਰੂ ਹੋ ਜੂਗੀ। ਜੇ ਤੁਸੀਂ ਵੱਡੇ ਵੀ ਹੋ, ਮੰਨ ਲਓ ਕਿ ਤੁਸੀਂ ਬਾਈ ਸਾਲ ਦੇ, ਤੇਈ ਸਾਲ ਦੇ, ਜਾਂ ਤੁਸੀਂ ਉਸ ਤੋਂ ਵੱਡੇ ਵੀ, ਤੁਸੀਂ ਕੋਈ ਬਿਜ਼ਨਸ ਵੀ ਕਰ ਰਹੇ ਹੋ, ਕੁਝ ਵੀ ਕਰ ਰਹੇ ਹੋ, ਤੇ ਤੁਹਾਨੂੰ ਇੱਕ ਕੋਈ ਵੀ ਇੱਕ ਪਾਰਟਿਕੂਲਰ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ। ਤੁਸੀਂ ਐਕਸਰਸਾਈਜ਼ ਨਹੀਂ ਕਰ ਸਕਦੇ, ਤੁਸੀਂ ਜਿਮ ਤੇ ਜਾ ਸਕਦੇ ਹੋ ਨਾ। ਤੁਸੀਂ ਸਪੋਰਟਸ ਨਹੀਂ ਕਰਦੇ, ਤੁਸੀਂ ਜਿਮ ਜਾ ਸਕਦੇ ਹੋ। ਤੁਸੀਂ ਜਿਮ ਜਾਓ, ਜਿਮ ਜਾ ਕੇ ਐਕਸਰਸਾਈਜ਼ ਕਰੋ, ਹਾਰਡ ਵਰਕਆਊਟ ਕਰੋ, ਜਿਹਦਾ ਤੁਹਾਡਾ ਪਸੀਨਾ ਨਿਕਲੇ। ਜਦੋਂ ਤੁਹਾਡਾ ਪਸੀਨਾ ਨਿਕਲੇਗਾ, ਉਹਦੇ ਨਾਲ ਤੁਹਾਡੇ ਜਿੰਨੇ ਵੀ ਕਸ਼ਟ ਨੇ ਤੁਹਾਡੀ ਜ਼ਿੰਦਗੀ 'ਚ, ਉਹ ਸਾਰੇ ਦੂਰ ਹੋਣਗੇ। ਇਹ ਸਿੰਪਲ ਸਿੱਧਾ ਉਪਾਅ ਇਹੀ ਹੈ। ਮੈਂ ਤੁਹਾਨੂੰ ਕੁਝ ਵੱਡਾ ਨਹੀਂ ਕਹੂੰਗੀ, ਕੋਈ ਫੈਂਸੀ ਨਹੀਂ ਕਹੂੰਗੀ ਤੁਸੀਂ ਇਹ ਕਰ ਲਓ, ਉਹ ਕਰ ਲਓ, ਕੁਝ ਕਰਨ ਦੀ ਜ਼ਰੂਰਤ ਨਹੀਂ ਹੈਗੀ। ਜੇ ਤੁਹਾਨੂੰ ਰਾਹੂ ਦੀ ਰਾਹੂ ਦੇ ਨੰਬਰ ਤੋਂ ਤੁਸੀਂ ਰੂਲ ਹੋ, ਤੇ ਤੁਹਾਨੂੰ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਹੈ। ਜੇ ਤੁਹਾਨੂੰ ਲੱਗ ਰਿਹਾ ਕਿ ਤੁਹਾਡੇ ਬਿਜ਼ਨਸ ਨਹੀਂ ਚੱਲ ਰਿਹਾ, ਤੁਹਾਨੂੰ ਬਿਜ਼ਨਸ 'ਚ ਬਹੁਤ ਪ੍ਰੋਬਲਮ ਆ ਰਹੀ ਹੈ, ਤੁਸੀਂ ਐਕਸਰਸਾਈਜ਼ ਕਰਨਾ ਚਾਲੂ ਕਰੋ। ਤੁਸੀਂ ਆਪਣੇ ਆਪ 'ਚ ਨਾ ਤੁਸੀਂ ਫੋਕਸ ਰਹਿਣ ਦੀ ਕੋਸ਼ਿਸ਼ ਕਰੋ। ਜਦੋਂ ਵੀ ਰਾਹੂ ਕੀ ਹੋਇਆ, ਰਾਹੂ ਦਾ ਮਤਲਬ ਹੁੰਦਾ ਫੋਕਸ। ਜਿਹੜਾ ਵੀ ਇਨਸਾਨ ਜ਼ਿੰਦਗੀ 'ਚ ਫੋਕਸ ਨਹੀਂ ਹੈਗਾ ਨਾ, ਉਹ ਸਮਝੋ ਕਿ ਉਹਦਾ ਉਸ ਬੰਦੇ ਦਾ ਰਾਹੂ ਡਿਸਟਰਬ ਆ। ਫੋਕਸ ਮਤਲਬ ਇਹ ਨਹੀਂ, ਕਈ ਵਾਰੀ ਰਾਹੂ ਗਲਤ, ਜੇ ਤੁਹਾਡਾ ਰਾਹੂ ਡਿਸਟਰਬ ਚੱਲ ਰਿਹਾ ਤੇ ਤੁਸੀਂ ਦਾਰੂ ਪੀਂਦੇ ਹੋਵੋਗੇ, ਤੁਸੀਂ ਨੰਬਰ ਚਾਰ ਤੋਂ ਤੁਸੀਂ ਡਰਿੰਕ, ਤੁਹਾਡੇ ਹਸਬੈਂਡ ਆ ਜਾਂ ਫਿਰ ਕੋਈ ਵੀ ਇਨਸਾਨ ਆ ਜਿਹੜਾ ਬਹੁਤ ਜ਼ਿਆਦਾ ਦਾਰੂ ਪੀ ਰਿਹਾ ਹੈ। ਜਿਹੜੀ ਕੁੜੀਆਂ ਵੀ ਮੈਂ ਵੇਖੀਆਂ ਨਸ਼ੇ ਕਰਦੀਆਂ, ਨੰਬਰ ਚਾਰ ਨਾਲ ਰੂਲ ਕੁੜੀਆਂ ਨਸ਼ੇ ਵੀ ਕਰਦੀਆਂ, ਡਰਿੰਕ ਵੀ, ਮਤਲਬ ਉਹ ਡਰਿੰਕ ਕਰਦੀਆਂ, ਉਹ ਡਰੱਗਸ ਵੀ ਲੈਂਦੀਆਂ ਨੇ। ਮੈਂ ਬਹੁਤ ਮੈਂ ਬੜੇ ਟਾਈਪ ਦੇ ਲੋਕ ਵੇਖੇ। ਮੈਂ ਕੋਈ ਵੀ ਜੇ ਤੁਹਾਨੂੰ ਕੋਈ ਗੱਲ ਕਹਿ ਰਹੀ ਹਾਂ ਨਾ, ਤੇ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਕਿਤਾਬ 'ਚ ਪੜ੍ਹੀ ਹੈ ਜਾਂ ਕਿਤੇ ਪੜ੍ਹੀ। ਮੈਂ ਜੋ ਚੀਜ਼ਾਂ ਵੇਖਦੀ ਹਾਂ, ਮੈਂ ਤੁਹਾਨੂੰ ਉਹਦੇ ਬਾਰੇ ਦੱਸਦੀ ਹਾਂ, ਕਿਉਂਕਿ ਜਦੋਂ ਵੀ ਮੈਂ ਤੁਹਾਨੂੰ ਕਿਸੇ ਵੀ ਜਦੋਂ ਮੈਂ ਚੈਨਲ ਬਣਾਇਆ, ਮੇਰਾ ਚੈਨਲ ਬਣਾਉਣ ਦਾ ਰੀਜ਼ਨ ਹੀ ਇਹ ਸੀ because ਮੈਂ ਆਪਣੀ ਫਰੈਂਡਸ ਨੂੰ, ਉਹ ਮੈਨੂੰ ਪੁੱਛਦੇ ਸੀਗੇ, ਤਾਂ ਮੈਨੂੰ ਇੱਕੋ ਚੀਜ਼ ਕਹਿੰਦੇ ਕਿ ਯਾਰ ਤੂੰ ਚੈਨਲ ਬਣਾ ਤੇ ਤੂੰ ਕਮ ਸੇ ਕਮ ਜਿਹੜੇ ਲੋਕਾਂ ਨੂੰ ਪ੍ਰੋਬਲਮ ਆ, ਤੂੰ ਉਹਨਾਂ ਦੀ ਹੈਲਪ ਕਰ ਸਕਦੀ ਹੈ। ਦੇਖੋ, ਮੈਂ ਤੇ ਹੈਲਪ ਨਹੀਂ ਕਰ ਸਕਦੀ, ਕਰਨ ਵਾਲਾ ਤੇ ਉੱਪਰ ਵਾਲਾ ਹੈ, ਹੈ ਨਾ? ਹੈਲਪ ਤਾਂ ਤੁਹਾਡੀ ਉਹਨੇ ਕਰਨੀ ਹੈ। ਤੇ ਪਰ ਮੈਂ ਕੀ ਕਰ ਸਕਦੀ? ਮੈਂ ਤੁਹਾਨੂੰ ਸਿਰਫ ਇੱਕ ਜ਼ਰੀਆ ਕਿ ਮੈਂ ਤੁਹਾਨੂੰ ਦੱਸ ਸਕਦੀ ਕਿ ਤੁਸੀਂ ਇਹ ਕਰ ਲਓ, ਕਰ ਲਓ, ਹੋ ਸਕਦਾ ਕਿ ਉਹਦੇ ਨਾਲ ਤੁਹਾਡਾ ਭਲਾ ਹੋ ਜਾਏ ਨਾ। ਤੇ ਮੈਂ ਜਿੰਨੇ ਵੀ ਲੋਕ ਵੇਖੇ ਨੇ, ਜਦੋਂ ਮੈਂ ਤੁਹਾਨੂੰ ਡੇਟ ਆਫ ਬਰਥ ਭੇਜਣ ਨੂੰ ਕਹਿੰਦੀ, ਉਹਦੇ ਨਾਲ ਮੈਨੂੰ ਮੇਰੀ ਵੀ ਲਰਨਿੰਗ ਹੁੰਦੀ ਹੈ। ਮੈਨੂੰ ਵਧੀਆ ਲੱਗਦਾ ਜਦੋਂ ਮੈਂ ਲਰਨ ਕਰਦੀ ਹਾਂ, ਨਵੀਂ ਡੇਟ ਆਫ ਬਰਥ ਵੇਖਦੀ ਹਾਂ, ਉਹਦੇ 'ਚ ਪ੍ਰੋਬਲਮਸ ਵੇਖਦੀ ਹਾਂ ਕਿ ਇਸ ਬੰਦੇ ਨਾਲ ਕੀ ਹੋ ਰਿਹਾ। ਅੱਜ ਮੇਨ ਪ੍ਰੋਬਲਮ ਇਹ ਹੈ ਕਿ ਮੇਰਾ ਅਜੇ ਮੈਂ ਲਾਈਵ ਕਨਵਰਸੇਸ਼ਨ ਨਹੀਂ ਕਰ ਸਕਦੀ ਤੁਹਾਡੇ ਨਾਲ, ਕਿਉਂਕਿ ਮੈਂ ਨਿਊ ਨਿਊ ਚੈਨਲ ਬਣਾਇਆ ਹੈ ਤੇ ਇਸ ਕਰਕੇ। ਨਹੀਂ ਤੇ ਲਾਈਵ ਕਨਵਰਸੇਸ਼ਨ ਹੋਏ ਤੇ ਮੈਂ ਤੁਹਾਨੂੰ ਕਾਫੀ ਚੀਜ਼ਾਂ ਲਾਈਵ ਦੱਸ ਸਕਦੀ ਹਾਂ। ਤੁਹਾਡੇ ਨਾਲ ਗੱਲ ਕਰਕੇ, ਤੁਸੀਂ ਮੈਨੂੰ ਮੈਸੇਜ ਭੇਜੋ ਤੇ ਕਾਫੀ ਚੀਜ਼ਾਂ ਪਤਾ ਚੱਲ ਜਾਂਦੀਆਂ। ਬਟ ਨੰਬਰ ਚਾਰ ਵਾਲਿਆਂ ਦਾ, ਜੇ ਤੁਹਾਡਾ ਬਿਜ਼ਨਸ ਨਹੀਂ ਚੱਲ ਰਿਹਾ, ਤੁਹਾਨੂੰ ਕੀ ਕਰਨਾ ਚਾਹੀਦਾ? ਇੱਕ ਤੇ ਵੇਖਣਾ ਚਾਹੀਦਾ ਕਿ ਉਹ ਬਿਜ਼ਨਸ ਤੁਹਾਡੇ ਲਈ ਸਹੀ ਆ ਕਿ ਨਹੀਂ ਆ। ਫਰਸਟ, ਉਹ ਜੋ ਵੀ ਤੁਹਾਡੇ ਬਿਜ਼ਨਸ ਦਾ ਨਾਮ ਹੈ ਜਾਂ ਤੁਹਾਡਾ ਨਾਮ ਹੈ, ਉਹ ਤੁਹਾਡੇ ਨੰਬਰ ਦੇ ਨਾਲ ਕਨੈਕਟ ਹੋ ਰਿਹਾ, ਨਹੀਂ ਹੋ ਰਿਹਾ। ਕਈ ਵਾਰੀ ਬਹੁਤ ਸਾਰੇ ਲੋਕਾਂ ਦੇ ਨਾਮ ਹੀ ਗਲਤ ਹੁੰਦੇ ਨੇ, ਜਾਂ ਜੋ ਬਿਜ਼ਨਸ ਦਾ ਉਹਨਾਂ ਦਾ ਨਾਮ ਹੁੰਦਾ, ਉਹਨਾਂ ਦੇ ਨਾਮ ਦੇ ਨਾਲ, ਉਹਨਾਂ ਦੇ ਡੇਟ ਆਫ ਬਰਥ ਨਾਲ ਕੋਈ ਜਾ ਹੀ ਨਹੀਂ ਰਿਹਾ ਹੁੰਦਾ ਤੇ ਉਹਨਾਂ ਨੇ ਗਲਤ ਨਾਮ ਰੱਖਿਆ ਹੁੰਦਾ। ਕਈ ਵਾਰੀ ਕਲਰ ਤੁਸੀਂ ਇੰਨੇ ਜ਼ਿਆਦਾ ਭੜਕੀਲੇ, ਕਦੇ ਵੀ ਆਪਣੇ ਜਦੋਂ ਵੀ ਤੁਹਾਡਾ ਘਰ ਤੁਸੀਂ ਲਓ ਜਾਂ ਸ਼ਾਪ ਲਓ, ਤੁਹਾਡੇ ਸ਼ਾਪ 'ਚ, ਘਰ 'ਚ ਕਲਰ ਬਹੁਤ ਡਾਰਕ ਕਲਰ ਨਹੀਂ ਹੋਣੇ ਚਾਹੀਦੇ। ਹਮੇਸ਼ਾ ਲਾਈਟ ਆਫ ਵਾਈਟ ਕਲਰ ਜਿਹੜੇ ਹੁੰਦੇ ਨੇ ਨਾ, ਸਭ ਤੋਂ ਬੈਸਟ ਕਲਰ ਹੁੰਦਾ। ਤੁਸੀਂ ਘਰ 'ਚ ਆਫ ਵਾਈਟ ਕਲਰ ਕਰੋ, ਤੁਹਾਡੀ ਜਿੰਨੇ ਵੀ ਵਾਸਤੂ ਦੀਆਂ ਪ੍ਰੋਬਲਮਸ ਨੇ ਨਾ, ਅੱਧੇ ਤੋਂ ਜ਼ਿਆਦਾ ਪ੍ਰੋਬਲਮਸ ਤੁਹਾਡੀਆਂ ਉੱਥੇ ਸੌਰਟ ਆਊਟ ਹੋ ਜਾਣਗੀਆਂ, ਠੀਕ ਹੈ। ਤੁਹਾਡੀ ਸ਼ਾਪ ਵੀ ਹੈ ਤੇ ਲਾਈਟ ਕਲਰ ਲਾਈਟ ਕਲਰ ਹੋਣੇ ਚਾਹੀਦੇ ਨੇ, ਠੀਕ ਹੈ। ਤੇ ਇਹ ਸਾਰੀ ਚੀਜ਼ਾਂ ਤੁਸੀਂ ਧਿਆਨ ਰੱਖਣਾ ਹੈ, ਆਪਣਾ ਨਾਮ ਜ਼ਰੂਰ ਵੇਖਣਾ, ਆਪਣਾ ਆਪਣੀ ਸ਼ਾਪ ਦਾ ਨਾਮ ਵੇਖਣਾ ਕਿ ਉਹ ਕਨੈਕਟ ਹੋ ਰਿਹਾ ਕਿ ਨਹੀਂ ਹੋ ਰਿਹਾ ਤੁਹਾਡੇ ਉਹਦੇ ਨਾਲ, ਠੀਕ ਹੈ। ਤੇ ਇੱਕ ਤੁਸੀਂ ਕੋਸ਼ਿਸ਼ ਕਰਨੀ ਹੈ, ਰਾਹੂ ਵਾਲੇ ਬੰਦੇ ਦਾ ਜਿਹਦਾ ਵੀ ਘਰ ਹੈ ਜਾਂ ਸ਼ਾਪ ਹੈ ਜਾਂ ਕੁਝ ਵੀ ਹੈ, ਉਸ ਬੰਦੇ ਨੂੰ ਵੇਖਣਾ ਹੈ ਕਿ ਜਦੋਂ ਵੀ ਉਹ ਆਪਣੇ ਮੇਨ ਡੋਰ ਹੈ, ਜੋ ਉਹਦੇ ਘਰ ਦੇ ਦਰਵਾਜ਼ੇ ਨੇ, ਜਦੋਂ ਵੀ ਉਹਨੂੰ ਖੋਲ ਰਿਹਾ ਹੈ, ਬੰਦ ਕਰ ਰਿਹਾ, ਤਾਂ ਉਹ 'ਚੋਂ ਕਿਸੇ ਵੀ ਕਿਸਮ ਦੀ ਆਵਾਜ਼ ਨਹੀਂ ਆਉਣੀ ਚਾਹੀਦੀ। ਜੇ ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਡੀ ਸ਼ਾਪ ਦੇ ਜਾਂ ਤੁਹਾਡੇ ਘਰ ਦੇ ਦਰਵਾਜ਼ੇ ਤੁਸੀਂ ਖੋਲ ਰਹੇ ਹੋ, ਬੰਦ ਕਰ ਰਹੇ ਹੋ, ਉਹ 'ਚੋਂ ਆਵਾਜ਼ ਆ ਰਹੀ ਹੈ, ਤਾਂ ਸਮਝੋ ਕਿ ਤੁਹਾਡਾ ਰਾਹੂ ਦੇ ਵਿੱਚ ਕੁਝ ਰਾਹੂ ਤੁਹਾਡਾ ਸਹੀ ਨਹੀਂ ਚੱਲ ਰਿਹਾ, ਤੁਹਾਨੂੰ ਉਹਨੂੰ ਠੀਕ ਕਰਨਾ ਚਾਹੀਦਾ ਹੈ। ਉਹਦਾ ਉਸੇ ਵੇਲੇ ਟ੍ਰੀਟਮੈਂਟ ਕਰੋ, ਉਹਨੂੰ ਆਇਲ ਦਿਓ ਜਾਂ ਕੁਝ ਵੀ ਕਰੋ, ਉਹਨੂੰ ਸਹੀ ਕਰੋ, ਉਹ ਆਵਾਜ਼ ਨਹੀਂ ਆਉਣੀ ਚਾਹੀਦੀ ਕਦੇ ਵੀ, ਠੀਕ ਹੈ। ਇੱਕ ਤੁਹਾਡੇ ਰਾਹੂ ਜਦੋਂ ਡਿਸਟਰਬ ਹੁੰਦਾ ਨਾ, ਬੰਦਾ ਬਲਾਈਂਡਲੀ ਟਰਸਟ ਕਰਨਾ ਸ਼ੁਰੂ ਕਰ ਦਿੰਦਾ ਹੈ, ਠੀਕ ਹੈ। ਕਦੇ ਵੀ ਤੁਹਾਨੂੰ ਨੰਬਰ ਚਾਰ ਵਾਲਿਆਂ ਨੂੰ ਕਦੇ ਵੀ ਕਿਸੇ ਤੇ ਵੀ ਬਲਾਈਂਡਲੀ ਟਰਸਟ ਨਹੀਂ ਕਰਨਾ। ਹਮੇਸ਼ਾ ਉਹਨੂੰ ਅਜਮਾਓ, ਉਹਦੇ ਬਾਰੇ ਜਾਣੋ, ਫਿਰ ਜਾ ਕੇ ਆਪਣਾ ਫੈਸਲਾ ਲਓ। ਕਦੇ ਵੀ ਇੱਕਦਮ ਕਿਸੇ ਤੇ ਵਿਸ਼ਵਾਸ ਨਾ ਕਰੋ। ਜਿਹੜੇ ਵੀ ਜਦੋਂ ਤੁਹਾਡਾ ਰਾਹੂ ਡਿਸਟਰਬ ਹੁੰਦਾ ਹੈ, ਸਾਨੂੰ ਜਿਹੜੇ ਧੋਖੇ ਮਿਲਦੇ ਨੇ, ਸਾਡੇ ਨਾਲ ਫਰਾਡ, ਲੋਕਾਂ ਦੇ ਲੱਖਾਂ ਰੁਪਏ ਲੋਕਾਂ ਦੇ ਮਰ ਜਾਂਦੇ ਨੇ। ਕਿਉਂ? ਕਿਉਂਕਿ ਉਹ ਬਲਾਈਂਡਲੀ ਕਿਸੇ ਤੇ ਵਿਸ਼ਵਾਸ ਕਰਦੇ ਆ। ਤੁਹਾਨੂੰ ਹਮੇਸ਼ਾ ਹੀ ਕ੍ਰਾਸ ਚੈੱਕ ਜ਼ਰੂਰ ਕਰਨਾ ਹੈ। ਕੋਈ ਵੀ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਕੋਈ ਕਿਸੇ ਵੀ ਕਿਸਮ ਦਾ ਕਿਸੇ ਰਿਲੇਸ਼ਨਸ਼ਿਪ 'ਚ ਵੀ ਜਾ ਰਹੇ ਹੋ, ਤੋ ਤੁਸੀਂ ਬਿਲੀਵ ਨਹੀਂ ਕਰਨਾ ਕਿਸੇ ਤੇ ਜਲਦੀ। ਉਹਨੂੰ ਟਾਈਮ ਦਿਓ ਰਿਲੇਸ਼ਨਸ਼ਿਪ ਨੂੰ, ਸਾਲ ਦੋ ਸਾਲ, ਫਿਰ ਜਾ ਕੇ ਕਿਸੇ ਡਿਸੀਜਨ ਤੇ ਪਹੁੰਚੋ, ਠੀਕ ਹੈ। ਜਲਦੀ ਕਿਸੇ ਤੇ ਵਿਸ਼ਵਾਸ ਨਾ ਕਰੋ, ਟਾਈਮ ਦਿਓ, ਠੀਕ ਹੈ। ਟਾਈਮ ਦੇਣਾ ਬਹੁਤ ਜ਼ਰੂਰੀ ਹੈ। ਤੇ ਔਰ ਜਿੱਥੇ ਵੀ ਤੁਸੀਂ ਰਹੋ, ਜਿਹੜੇ ਵੀ ਘਰ ਦੇ ਵਿੱਚ ਤੁਸੀਂ ਰਹੋਗੇ, ਉਹ ਘਰ ਸਾਫ਼ ਸੁਥਰਾ ਹੋਣਾ ਚਾਹੀਦਾ। ਜਿਹੜੇ ਵੀ ਏਰੀਏ 'ਚ ਤੁਸੀਂ ਰਹਿ ਰਹੇ ਹੋ, ਉਹ ਏਰੀਆ ਸਾਫ਼ ਹੋਣਾ ਚਾਹੀਦਾ। ਮਤਲਬ ਮੰਨ ਲਓ ਕਿ ਤੁਹਾਡੇ ਘਰ ਦੇ ਨੀਅਰ ਬਾਈ ਕਿਤੇ ਨਾਲਾ ਹੈ ਨਾ, ਜਿਵੇਂ ਮੈਂ ਕਾਫੀ ਜਗ੍ਹਾ ਪੰਜਾਬ 'ਚ ਤੇ ਮੈਂ ਘੱਟ ਹੀ ਹੁੰਦੀ ਹਾਂ ਵੈਸੇ, ਪਰ ਮੈਂ ਜਦੋਂ ਵੀ ਪੰਜਾਬ ਆਉਂਦੀ ਹਾਂ ਤੇ ਮੈਂ ਵੇਖਦੀ ਹਾਂ ਕਿ ਲਗਭਗ ਬੜੇ ਸਾਰੇ ਏਰੀਏ ਐਵੇਂ ਦੇ ਆ। ਇੱਕ ਖਰੜ ਇੱਕ ਜਗ੍ਹਾ ਹੈ, ਖਰੜ ਦੇ ਵਿੱਚ ਕਾਫੀ ਮੈਂ ਜਗ੍ਹਾ ਵੇਖੀ ਹੈ ਕਿ ਜਿੱਥੇ ਮਤਲਬ ਪੂਰਾ ਨਾਲੇ ਦੇ ਉੱਪਰ ਹੀ ਬਣਿਆ ਹੈ ਉਹ, ਠੀਕ ਹੈ। ਤੇ ਉੱਥੇ ਬੜੇ ਸਾਰੇ ਲੋਕਾਂ ਨੂੰ ਪ੍ਰੋਬਲਮ ਆ, ਬਿਮਾਰ ਹੀ ਬਿਮਾਰ ਜ਼ਿਆਦਾ ਰਹਿੰਦੇ ਨੇ ਲੋਕ। ਲੋਕਾਂ ਕੋਲ ਪੈਸਾ ਹੈਗਾ ਪਰ ਬਿਮਾਰੀ ਬਹੁਤ ਜ਼ਿਆਦਾ ਹੈ, ਮੈਂਟਲੀ ਡਿਪਰੈਸ ਡਿਪਰੈਸ ਨੇ, ਐਕਸਟਰਾ ਮੈਰਿਟਲ ਅਫੇਅਰ ਬਹੁਤ ਨੇ ਲੋਕਾਂ ਦੇ ਉੱਤੇ, ਕਿਉਂਕਿ ਮਾਈਂਡ ਫੋਕਸ ਨਹੀਂ ਹੈਗਾ ਨਾ, ਦੂਜੇ ਸਾਈਡ ਤੇ ਚੱਲ ਰਿਹਾ। ਇਹ ਚੀਜ਼ ਮੈਂ ਬਹੁਤ ਵੇਖੀ ਹੈ ਅੰਮ੍ਰਿਤਸਰ ਦੇ ਵਿੱਚ, ਲਗਭਗ ਪੰਜਾਬ 'ਚ ਹਰ ਜਗ੍ਹਾ ਤੇ ਲੋਕਾਂ ਦੇ ਨਾਲੇ ਦੇ ਲਾਗੇ ਘਰ ਬਣਾਏ ਨੇ। ਮਤਲਬ ਹੀ ਨਹੀਂ ਬਣਦਾ ਉਹਦਾ ਕੋਈ। ਤੁਸੀਂ ਨਾਲੇ ਦੇ ਲਾਗੇ ਘਰ ਨਹੀਂ ਲੈਣਾ ਕਦੇ ਵੀ। ਕਦੇ ਵੀ ਤੁਸੀਂ ਜੇ ਆਪਣਾ ਘਰ ਬਣਾ ਰਹੇ ਹੋ ਤਾਂ ਆਪਣਾ ਘਰ ਤੁਹਾਡਾ ਨਾਲੇ ਤੋਂ ਦੂਰ ਹੋਣਾ ਚਾਹੀਦਾ। ਜਦੋਂ ਵੀ ਗੰਦੀ ਗੰਦਾ ਨਾਲਾ ਜਾਂ ਗੰਦਾ ਏਰੀਆ ਆ ਗਿਆ, ਤੁਹਾਡੇ ਘਰ ਦਾ ਰਾਹੂ ਡਿਸਟਰਬ ਹੋ ਜਾਣਾ ਹੈ।
ਉਹਦੇ ਨਾਲ ਤੁਹਾਨੂੰ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਣਗੀਆਂ, ਠੀਕ ਹੈ। ਤੁਹਾਡੇ ਰਿਲੇਸ਼ਨਸ਼ਿਪ ਖਰਾਬ ਹੋਣਗੇ, ਤੁਹਾਡੀ ਫੈਮਿਲੀ, ਤੁਹਾਡੀ ਤੁਹਾਡੀ ਮਦਰ ਦੇ ਉੱਤੇ, ਤੁਹਾਡੀ ਵਾਈਫ ਦੇ ਉੱਤੇ, ਤੁਹਾਡੇ ਬੱਚੇ, ਤੁਸੀਂ ਪ੍ਰੈਗਨੈਂਸੀ 'ਚ ਤੁਹਾਨੂੰ ਪ੍ਰੋਬਲਮ ਹੋਏਗੀ, ਤੁਹਾਡੀ ਫਾਈਨੈਂਸ਼ੀਅਲੀ ਤੁਸੀਂ ਵੀਕ ਹੋ ਜਾਓਗੇ, ਕਾਫੀ ਸਾਰੀਆਂ ਚੀਜ਼ਾਂ ਖਰਾਬ ਹੋ ਜਾਂਦੀਆਂ ਉਹਦੇ ਨਾਲ, ਠੀਕ ਹੈ। ਇੱਕ ਜੇ ਤੁਹਾਡਾ ਰਾਹੂ ਡਿਸਟਰਬ ਚੱਲ ਰਿਹਾ ਹੈ, ਇੱਕ ਮੈਂ ਤੁਹਾਨੂੰ ਸਭ ਤੋਂ ਵਧੀਆ ਉਪਾਅ ਇੱਕ ਹੋਰ ਦੱਸਦੀ ਹਾਂ। ਤੁਸੀਂ ਕੀ ਕਰਨਾ ਹੈ, ਗ੍ਰੀਨ ਪੈਨ ਦੇ ਨਾਲ ਲਿਖਣਾ ਤੁਸੀਂ ਇੱਕ ਦੋ ਇੱਕ। ਆਪ ਇੱਕਦਮ ਪੇਪਰ ਲੈਣਾ ਤੁਸੀਂ, ਪਲੇਨ ਪਲੇਨ ਪੇਪਰ ਲੈਣਾ, ਯੈਲੋ ਜਾਂ ਗ੍ਰੀਨ ਦੋਨਾਂ ਚੋਂ ਕਿਸੇ ਵੀ ਇੱਕ ਪੈਨ ਦੇ ਨਾਲ ਤੁਸੀਂ ਇੱਕ ਦੋ ਇੱਕ ਲਿਖ ਕੇ ਉਹਨੂੰ ਆਪਣੇ ਕੋਲ ਰੱਖ ਲਓ, ਠੀਕ ਹੈ। ਉਹਦੇ ਨਾਲ ਵੀ ਤੁਹਾਡੀ ਐਨਰਜੀ ਬੈਲੈਂਸ ਹੋਣਗੀਆਂ। ਦੂਜੀ ਚੀਜ਼, ਹੁਣ ਜਿਹੜੇ ਦੋ ਹਜ਼ਾਰ ਚੌਵੀ ਆਉਣ ਵਾਲਾ ਹੈ, ਠੀਕ ਹੈ, ਉਹ ਜਿਹੜਾ ਸਾਲ ਆ ਸ਼ਨੀ ਦਾ ਸਾਲ ਹੈ, ਠੀਕ ਹੈ। ਤੇ ਸ਼ਨੀ ਤੇ ਰਾਹੂ ਲਗਭਗ ਸੇਮ ਐਨਰਜੀ ਰੱਖਦੇ ਨੇ, ਤੇ ਤੁਹਾਨੂੰ ਕੀ ਕਰਨਾ ਚਾਹੀਦਾ, ਕੋਸ਼ਿਸ਼ ਕਰੋ ਡੇਲੀ ਗੁਰਦੁਆਰੇ ਜਾਇਆ ਕਰੋ ਤੇ ਰੱਬ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਕਦੇ ਕਿਸੇ ਨੂੰ ਗਲਤ ਨਾ ਬੋਲੋ, ਕਦੇ ਕਿਸੇ ਨੂੰ ਧੋਖਾ ਨਾ ਦਿਓ, ਕਦੇ ਵੀ ਦਿਮਾਗ ਦੇ ਵਿੱਚ ਕਿਸੇ ਲਈ ਬੁਰਾ ਨਾ ਸੋਚੋ, ਠੀਕ ਹੈ। ਨਹੀਂ ਤੇ ਉਹ ਜੋ ਤੁਸੀਂ ਕਿਸੇ ਲਈ ਸੋਚ ਰਹੇ ਹੋ ਨਾ, ਉਹ ਤੁਹਾਡੇ ਨਾਲ ਵੀ ਹੋ ਸਕਦਾ ਹੈ, ਠੀਕ ਹੈ। ਤੇ ਕਦੇ ਵੀ ਕਿਸੇ ਨਾਲ ਬੁਰਾ ਨਾ ਸੋਚੋ। ਜਿਹੜੇ ਵੀ ਤੁਹਾਡੇ ਨੀਅਰ ਬਾਈ ਸਫਾਈ ਕਰਨ ਵਾਲੇ ਹੁੰਦੇ ਨੇ, ਸਫਾਈ ਕਰਮਚਾਰੀ ਹੋ ਗਏ ਜਾਂ ਕੋਈ ਤੁਹਾਡੇ ਘਰ ਸਾਫ਼ ਸਫਾਈ ਕਰਨ ਵਾਲੀ, ਕੋਈ ਤੁਹਾਡੀ ਮੇਡ ਆ ਜਾਂ ਕੋਈ ਵੀ ਹੈ, ਤੁਸੀਂ ਉਹਨੂੰ ਹੈਲਪ ਕਰੋ, ਠੀਕ ਹੈ। ਉਹਨੂੰ ਕੱਪੜੇ ਲੈ ਦਿਓ ਜਾਂ ਫਿਰ ਉਹਨੂੰ ਤੁਸੀਂ ਖਾਣ ਨੂੰ ਲੈ ਦਿਓ, ਉਹ ਉਹਨੂੰ ਮਤਲਬ ਖੁਸ਼ ਰੱਖੋ। ਜੇ ਉਹ ਖੁਸ਼ ਰਹੇਗੀ, ਜੇ ਉਹ ਜਿੰਨਾ ਉਹ ਖੁਸ਼ ਰਹੇਗੀ ਨਾ, ਉਹ ਤੋਂ ਡਬਲ ਖੁਸ਼ੀਆਂ ਤੁਹਾਡੇ ਘਰ ਆਉਣਗੀਆਂ, ਠੀਕ ਹੈ। ਤੇ ਤੁਸੀਂ ਉਹਨੂੰ ਖੁਸ਼ ਰੱਖਣਾ ਹੈ, ਤੁਸੀਂ ਹੈਲਪ ਕਰਨੀ ਹੈ ਸਾਰਿਆਂ ਦੀ। ਤੇ ਇੱਕ ਬਲੈਕ ਕਲਰ ਅਵੋਇਡ ਕਰਨਾ ਹੈ ਬਿਲਕੁਲ ਵੀ। ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਬਲੈਕ ਕਲਰ ਨਾ ਪਾਓ ਦੋ ਹਜ਼ਾਰ ਚੌਵੀ ਤੋਂ ਚ, ਖਾਸ ਕਰਕੇ ਤੁਹਾਨੂੰ ਬਲੈਕ ਕਲਰ ਨਹੀਂ ਪਾਉਣਾ ਚਾਹੀਦਾ, ਠੀਕ ਹੈ। ਤੇ ਤੁਹਾਡੇ ਹੁਣ ਉਪਾਅ ਕਿਹੜੇ ਕਿਹੜੇ ਨੇ? ਤੁਹਾਨੂੰ ਹੁਣ ਕੋਸ਼ਿਸ਼ ਕਰਨੀ ਹੈ, ਐਕਸਰਸਾਈਜ਼ ਕਰਨੀ ਹੈ। ਤੁਸੀਂ ਕੋਸ਼ਿਸ਼ ਨਹੀਂ ਕਰਨੀ, ਮਤਲਬ ਤੁਸੀਂ ਕਰਨੀ ਹੀ ਕਰਨੀ ਹੈ ਐਕਸਰਸਾਈਜ਼। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਲਾਈਫ 'ਚੋਂ ਸਾਰਾ ਕੁਝ ਸਹੀ ਹੋ ਜੇ ਤੇ ਐਕਸਰਸਾਈਜ਼ ਕਰਨਾ ਚਾਲੂ ਕਰੋ, ਠੀਕ ਹੈ। ਦੂਜਾ ਤੁਸੀਂ ਕੀ ਕਰਨਾ, ਦੂਜਾ ਤੁਸੀਂ ਇੱਕ ਦੋ ਇੱਕ ਕਰਕੇ ਕੋਡ ਲਿਖਣਾ ਹੈ, ਆਪਣੇ ਕੋਲ ਰੱਖਣਾ ਹੈ। ਤੇ ਇੱਕ ਤੁਸੀਂ ਬਲੈਕ ਕਲਰ ਅਵੋਇਡ ਕਰਨਾ ਤੇ ਇੱਕ ਸਫਾਈ ਵਾਲੇ ਜਿਹੜੇ ਤੁਹਾਡੇ ਵੀ ਲੇਬਰ ਲੇਬਰ ਕਲਾਸ ਲੋਕ ਨੇ ਜਿਹੜੇ, ਉਹਨਾਂ ਦੀ ਹੈਲਪ ਕਰਨੀ ਹੈ, ਠੀਕ ਹੈ। ਬਸ ਇੰਨਾ ਹੀ ਕਰ ਲਓ ਤੇ ਫਿਰ ਵੇਖੋ ਕੀ ਚਮਤਕਾਰ ਹੁੰਦਾ ਹੈ। Thank you so much.